ਨੌਵੀਂ ਜਮਾਤ ਦੇ ਬਹੁਤ ਹੀ ਪਿਆਰੇ ਬੱਚਿਓ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵਿਗਿਆਨ ਵਿਸ਼ੇ ਦਾ ਚੌਥਾ ਪਾਠ, ਪਰਮਾਣੂ ਦੀ ਬਣਤਰ, ਸਟਰਕਚਰ ਆਫ the atom. ਤਾਂ ਆਪਾਂ ਇਹਦੇ ਪ੍ਰਸ਼ਨ ਕਰਾਂਗੇ ਜੋ ਪੇਜ ਨੰਬਰ ਤਰਤਾਲੀ ਤੇ ਹਨ, ਜੋ ਪੇਜ ਨੰਬਰ ਤਰਤਾਲੀ ਤੇ ਹਨ। ਇਹਨਾਂ ਦੇ ਵਿੱਚ ਪਹਿਲਾ ਪ੍ਰਸ਼ਨ ਹੈ, ਕੈਨਾਲ ਕਿਰਨਾਂ ਕੀ ਹਨ? ਆਪਣਾ ਪਹਿਲਾ ਪ੍ਰਸ਼ਨ ਹੈਗਾ, ਕੈਨਾਲ ਕਿਰਨਾਂ ਕੀ ਹਨ? ਹਾਂਜੀ, ਕੈਨਾਲ ਕਿਰਨਾਂ ਐਨੋਡ ਤੋਂ ਪੈਦਾ ਹੋਣ ਵਾਲੀਆਂ ਧਨ ਚਾਰਜਿਤ ਕਿਰਨਾਂ ਹਨ। ਆਪਾਂ ਇੱਥੇ ਪੂਰਾ ਲਿਖਦੇ ਹਾਂ, ਇਹ ਐਨੋਡ ਤੋਂ ਪੈਦਾ ਹੋ ਕੇ ਕੈਥੋਡ ਤੱਕ ਜਾਣ ਵਾਲੀਆਂ ਜਾਣ ਵਾਲੀਆਂ ਧਨ ਚਾਰਜਿਤ ਕਿਰਨਾਂ ਹਨ, ਜੋ ਅਜਿਹੇ ਕਣਾਂ ਤੋਂ ਕਣਾਂ ਤੋਂ ਬਣੀਆਂ ਹੁੰਦੀਆਂ ਹਨ ਜਿਨ੍ਹਾਂ ਦਾ ਪੁੰਜ ਇਲੈਕਟ੍ਰਾਨ ਇਲੈਕਟ੍ਰਾਨ ਨਾਲੋਂ ਦੋ ਹਜ਼ਾਰ ਗੁਣਾ ਹੁੰਦਾ ਹੈ। ਹਾਂਜੀ, ਇਹ ਐਨੋਡ ਤੋਂ ਪੈਦਾ ਹੋ ਕੇ ਕੈਥੋਡ ਤੱਕ ਜਾਣ ਵਾਲੀਆਂ ਧਨ ਚਾਰਜਿਤ ਕਿਰਨਾਂ ਹਨ, ਜੋ ਅਜਿਹੇ ਕਣਾਂ ਤੋਂ ਬਣੀਆਂ ਹੁੰਦੀਆਂ ਹਨ ਜਿਨ੍ਹਾਂ ਦਾ ਪੁੰਜ ਇਲੈਕਟ੍ਰਾਨ ਨਾਲੋਂ ਦੋ ਹਜ਼ਾਰ ਗੁਣਾ ਹੁੰਦਾ ਹੈ ਤੇ ਇਹਨਾਂ ਤੇ ਇਲੈਕਟ੍ਰੋਨ ਤੋਂ ਉਲਟ ਚਾਰਜ ਹੁੰਦਾ। ਉਲਟ ਚਾਰਜ ਹੁੰਦਾ ਭਾਵ ਇਹਨਾਂ ਤੇ ਧਨ ਚਾਰਜ ਹੁੰਦਾ, ਇਲੈਕਟ੍ਰਾਨਾਂ ਤੇ ਰਿਣ ਚਾਰਜ ਹੁੰਦਾ। ਹਾਂਜੀ, ਦੂਸਰਾ ਪ੍ਰਸ਼ਨ ਹੈਗਾ, ਜੇ ਕਿਸੇ ਪਰਮਾਣੂ ਵਿੱਚ ਇੱਕ ਇਲੈਕਟ੍ਰਾਨ ਅਤੇ ਇੱਕ ਪ੍ਰੋਟੋਨ ਹੈ ਤਾਂ ਇਸ ਵਿੱਚ ਕੋਈ ਚਾਰਜ ਹੋਵੇਗਾ ਜਾਂ ਨਹੀਂ? ਨਹੀਂ, ਇਸ ਵਿੱਚ ਤੇ ਕੋਈ ਚਾਰਜ ਨਹੀਂ ਹੋਵੇਗਾ। ਨਹੀਂ, ਕਿਉਂਕਿ ਇੱਕ ਇਲੈਕਟ੍ਰਾਨ ਤੇ ਇੱਕ ਨੈਗੇਟਿਵ ਚਾਰਜ, ਇੱਕ ਰਿਣ ਚਾਰਜ ਹੈ ਅਤੇ ਇੱਕ ਪ੍ਰੋਟਾਨ ਤੇ ਇੱਕ ਧਨ ਚਾਰਜ ਹੈ, ਜੋ ਇੱਕ ਦੂਜੇ ਨੂੰ ਸੰਤੁਲਿਤ ਕਰ ਦਿੰਦੇ ਹਨ। ਇਸ ਕਰਕੇ ਪਰਮਾਣੂ ਉਦਾਸੀਨ ਹੋਵੇਗਾ। ਹਾਂਜੀ, ਸਮਝ ਲੱਗ ਗਈ ਹੋਵੇਗੀ। ਜੇ ਕਿਸੇ ਪਰਮਾਣੂ ਵਿੱਚ ਇੱਕ ਇਲੈਕਟ੍ਰਾਨ, ਇੱਕ ਪ੍ਰੋਟਾਨ ਹੈ ਤਾਂ ਇਸ ਵਿੱਚ ਕੋਈ ਚਾਰਜ ਹੋਵੇਗਾ ਜਾਂ ਨਹੀਂ? ਇਸ ਤੇ ਕੋਈ ਚਾਰਜ ਨਹੀਂ ਹੋਵੇਗਾ, ਕਿਉਂਕਿ ਇੱਕ ਇਲੈਕਟ੍ਰਾਨ ਤੇ ਰਿਣ ਚਾਰਜ ਅਤੇ ਇੱਕ ਪ੍ਰੋਟਾਨ ਤੇ ਧਨ ਚਾਰਜ ਹੈ, ਜੋ ਇੱਕ ਦੂਜੇ ਨੂੰ ਸੰਤੁਲਿਤ ਕਰ ਦਿੰਦੇ ਹਨ, ਭਾਵ ਇੱਕ ਦੂਜੇ ਨੂੰ ਕੈਂਸਲ ਕਰ ਦਿੰਦੇ ਹਨ, ਤਾਂ ਪਰਮਾਣੂ ਤੇ ਕੋਈ ਚਾਰਜ ਨਹੀਂ ਰਹਿੰਦਾ। ਇਸ ਲਈ ਪਰਮਾਣੂ ਉਦਾਸੀਨ ਹੋਵੇਗਾ। ਹਾਂਜੀ, ਉਮੀਦ ਕਰਦੀ ਹਾਂ ਕਿ ਸਮਝ ਆ ਗਿਆ ਹੋਵੇਗਾ। Thank you.